Welcome to Recent Times, ਮੈਂ ਮਾਮੂਨ ਰਸ਼ੀਦ। ਅੱਜ ਅ, ਇੱਕ ਅ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਬੈਸਟ ਪਰਸਨੈਲਿਟੀਜ਼ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ ਆਪਣੇ ਚੈਨਲ ਦੇ ਉੱਪਰ। ਅੱਜ ਦੀ ਜੋ ਪਰਸਨੈਲਿਟੀ ਹੈ ਸਰਮਦ ਸ਼ਰੀਫ ਸਾਹਿਬ, ਵੈਸੇ ਕਿਸੇ ਮਤਲਬ ਇੰਟਰੋਡਕਸ਼ਨ ਦੇ ਕੋਈ ਉਹ ਤਾਂ ਨਹੀਂ ਅ, ਮੁਹਤਾਜ ਤਾਂ ਨਹੀਂ ਹੈਗੇ, ਕਾਫੀ ਨੋਨ ਪਰਸਨੈਲਿਟੀ ਨੇ। ਔਰ ਐਜੂਕੇਸ਼ਨ ਫੀਲਡ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਦੋ ਹਜ਼ਾਰ ਤੋਂ ਸੰਨ ਦੋ ਹਜ਼ਾਰ ਤੋਂ ਓਮੇਗਾ ਟਿਊਟੋਰੀਅਲ ਦੇ ਨਾਮ ਦੇ ਉੱਪਰ ਇੱਕ ਆਪਣਾ ਇੰਸਟੀਟਿਊਟ ਹੈ malerkotla ਦੇ ਵਿੱਚ ਚਲਾ ਰਹੇ ਹਨ। competitiveexams ਜੋ ਹੁੰਦੇ ਆ ਉਹਨਾਂ ਦੀ ਪ੍ਰੈਪਰੇਸ਼ਨ ਕਰਵਾਉਂਦੇ ਨੇ। ਇਸ ਤੋਂ ਬਾਅਦ ਸਾਇੰਸ ਦੇ ਜਿਹੜੇ ਸਬਜੈਕਟਸ ਹੈ ਉਹਨਾਂ ਦੀ ਟਿਊਸ਼ਨਸ ਹੁੰਦੀਆਂ, ਮੈਥ ਔਰ ਇਸ ਤੋਂ ਇਲਾਵਾ ਹੋਰ ਬਹੁਤ ਕੁਝ ਜੋ ਹੈ ਅ, ਕਰਦੇ ਆ। ਜੋ ਬੱਚੇ ਇਹਨਾਂ ਕੋਲ ਪੜ੍ਹੇ ਉਹ ਤਾਂ ਇਹਨਾਂ ਨੂੰ ਜਾਣਦੇ ਹੀ ਆ, ਬਾਕੀ ਜੋ ਹੈ ਆਪਾਂ ਗੱਲ ਕਰੀਏ ਕਿ ਆਮ ਲੋਕਾਂ ਦੇ ਵਿੱਚ ਵੀ ਵਿਚਰਦੇ ਰਹਿੰਦੇ ਆ, ਕੁਝ ਸੋਸ਼ਲ ਵੀ ਹੈ। ਆਪਾਂ ਅੱਜ ਗੱਲ ਕਰਾਂਗੇ ਇਹਨਾਂ ਦੇ ਦੁਆਰਾ ਜੋ ਇੱਕ ਟੈਸਟ ਇਹ ਆਰਗੇਨਾਈਜ਼ ਕਰ ਰਹੇ ਹਨ ਓਮੇਗਾ ਟਿਊਟੋਰੀਅਲ ਦੀ ਤਰਫ ਤੋਂ, ਓ ਸੈਟ। ਅੱਜ ਇਹਨਾਂ ਦੇ ਨਾਲ ਗੱਲਬਾਤ ਕਰਨ ਦਾ ਜੋ ਕਾਰਨ ਹੈ ਉਹ ਓ ਸੈਟ ਹੀ ਹੈ। ਆਪਾਂ ਪੁੱਛਦੇ ਹਾਂ ਕਿ ਇਹ ਟੈਸਟ ਕੀ ਹੈ ਔਰ ਇਹ ਕੀ ਕਨਸੈਪਟ ਹੈ ਔਰ ਕਿਵੇਂ ਇਹਨੂੰ ਆਰਗੇਨਾਈਜ਼ ਕਰਨਗੇ, ਕੀ ਐਡਵਾਂਟੇਜ ਆਊਗਾ ਸਟੂਡੈਂਟ ਨੂੰ। ਆਓ ਆਪਾਂ ਗੱਲਬਾਤ ਕਰੀਏ ਸਰਮਦ ਜੀ ਦੇ ਨਾਲ। ਸਰਮਦ ਸਾਹਿਬ, ਸਭ ਤੋਂ ਪਹਿਲਾਂ welcome ਤੁਹਾਡਾ ਮੇਰੇ ਚੈਨਲ ਰੀਸੈਂਟ ਟਾਈਮ 'ਚ।
ਜੀ ਮੈਮ, ਬਹੁਤ ਬਹੁਤ ਸ਼ੁਕਰੀਆ। ਅ, ਜੀ ਤੁਸੀਂ ਓਸੈਟ ਦੇ ਬਾਰੇ ਪੁੱਛਿਆ ਹੈ। ਓਮੇਗਾ ਟਿਊਟੋਰੀਅਲ ਵੱਲੋਂ ਇਹ you can say ਕਿ ਫਸਟ ਟਾਈਮ ਇਹ ਜਿਹੜਾ ਹੈਗਾ ਇਹ ਟੈਸਟ ਹੈ ਆਰਗੇਨਾਈਜ਼ ਹੋ ਜਾ ਹੋਣ ਜਾ ਰਿਹਾ under the name OSAT. OSAT means Omega Scholarship Assessment Test. ਇਹ ਜਿਹੜਾ ਹੈਗਾ ਅਸੀਂ ਦੇਖਦੇ ਹੋਏ ਕਿ ਬੱਚੇ ਅੱਜ ਕੱਲ੍ਹ ਕੰਪੀਟੀਸ਼ਨ ਦਾ ਦੌਰ ਹੈਗਾ, ਤਾਂ ਬੱਚਿਆਂ ਦੀ ਜ਼ਰੂਰਤ ਨੂੰ ਦੇਖਦੇ ਹੋਏ ਕਿ ਸਾਡੇ ਬੱਚੇ ਕੈਪੇਬਲ ਹੈਗੇ ਨੇ ਮਾਸ਼ਾਅੱਲਾ ਇੱਥੇ malerkotla ਦੇ ਅੰਦਰ, ਤਾਂ ਵੀ ਉਹ ਵੀ ਅੱਛੇ ਅੱਛੇ ਕੰਪੀਟੀਸ਼ਨ ਦੇ ਅੰਦਰ ਪਾਰਟੀਸਪੇਟ ਕਰਕੇ ਉਹ ਵੀ ਕੁਝ ਕਰ ਸਕਣ, ਤਾਂ ਉਹਦੇ ਲਈ ਜਸਟ ਉਹਨਾਂ ਦੇ ਲਈ ਇੱਕ ਪ੍ਰੈਕਟਿਸ ਦੇ ਤੌਰ 'ਤੇ ਉਹਨਾਂ ਦੇ ਅੰਦਰ ਇੱਕ ਕੌਨਫੀਡੈਂਸ ਪੈਦਾ ਕਰਨ ਦੇ ਲਈ ਅਸੀਂ ਇੱਕ ਸਟੈਪ ਚੁੱਕ ਰਹੇ ਹਾਂ। ਤਾਂ ਇਸ ਟੈਸਟ ਦੇ ਅੰਦਰ ਜਿਹੜਾ ਹੈਗਾ ਇਹ ਸਭ ਤੋਂ ਪਹਿਲਾਂ ਤਾਂ ਹੈ twenty sixth of Jan, ਛੱਬੀ ਜਨਵਰੀ, ਜਿਹੜਾ ਕਿ ਵੈਸੇ ਵੀ ਛੁੱਟੀ ਹੁੰਦੀ ਹੈ ਆਪਣੀ, ਰਿਪਬਲਿਕ ਡੇ ਹੈ ਐਂਡ ਸੈਕੰਡਲੀ ਸੰਡੇ ਹੈਗਾ।
okay, ਜੀ।
ਔਰ ਇਹ ਡੇਟ ਚੂਜ਼ ਕਰਨ ਦਾ ਇੱਕ ਕਾਰਨ ਹੈਗਾ ਕਿ ਇਹਨਾਂ ਦਿਨਾਂ ਤੱਕ ਬੱਚਿਆਂ ਦਾ ਸਿਲੇਬਸ ਹੈ ਜਿਹੜਾ ਅਪਰੋਕਸੀਮੇਟਲੀ ਸਕੂਲ ਲੈਵਲ 'ਤੇ ਉਹ ਖਤਮ ਹੋ ਜਾਂਦਾ, ਬੱਚੇ ਫੁੱਲੀ ਪ੍ਰੀਪੇਅਰਡ ਹੁੰਦੇ ਨੇ ਆਪਣੇ ਸਿਲੇਬਸ ਦੇ ਅੰਦਰ।
ਜੀ।
ਤੇ ਟੈਸਟ ਕੰਡਕਟ ਕਰਨ ਜਾ ਰਹੇ ਹਾਂ ਅਸੀਂ ਇਹ ਵਾਲਾ ਓਸੈਟ, ਤੇ ਇਹਦੇ ਵਿੱਚ ਫੋਰ ਪੇਪਰਸ ਹੈ ਜੀ ਡਿਫਰੈਂਟ। ਜਿਵੇਂ ਫਸਟ ਪੇਪਰ ਸਪੋਜ਼ ਕਰੋ ਆਪਾਂ ਹੈਗਾ ਫॉर ਏਟਥ ਕਲਾਸ ਸਟੂਡੈਂਟਸ ਦੇ ਲਈ। ਅੱਛਾ, ਇਹਦੇ ਵਿੱਚ ਹੋਏਗਾ ਕੀ, ਅ, ਮੈਂ ਦੱਸਦਾ ਬਾਅਦ ਦੇ ਵਿੱਚ। ਸੈਕਿੰਡ ਪੇਪਰ ਹੈਗਾ ਜਿਵੇਂ ਨਾਈਨਥ ਔਰ ਟੈਂਥ ਸਟੂਡੈਂਟਸ ਦੇ ਲਈ। ਥਰਡ ਪੇਪਰ ਹੈਗਾ ਜੀ plus one plus two science group, means medical, non medical, and fourth, the last one is for plus one plus two commerce students.
ਜੀ। ਜੀ।
ਇਹਨਾਂ ਦਾ ਸਿਲੇਬਸ ਕੀ ਰਹੇਗਾ? ਇਹਨਾਂ ਦਾ ਸਿਲੇਬਸ ਜਿਹੜਾ ਉਹ ਰਹੇਗਾ ਬੱਚਿਆਂ ਦਾ ਜਿਹੜਾ ਆਪਣਾ ਕਲਾਸ ਲੈਵਲ ਦਾ ਸਟੂਡੈਂਟ ਹੈ, ਜਿਵੇਂ ਏਟਥ ਏਟਥ ਕਲਾਸ ਦੇ ਬੱਚੇ ਨੇ, ਉਹਨਾਂ ਦਾ ਪੇਪਰ ਦਾ ਜੋ ਸਿਲੇਬਸ ਹੈ ਉਹ ਰਹੇਗਾ, ਉਹਨਾਂ ਦਾ ਸਾਇੰਸ ਸਬਜੈਕਟ ਹੈ, ਮੈਥਮੈਟਿਕਸ ਹੈ, ਇੰਗਲਿਸ਼ ਹੈ and somewhat questions from G K portion.
Okay.
ਠੀਕ ਹੈ ਜੀ। ਉਹ ਇਸੇ ਤਰ੍ਹਾਂ in the same way ninth ਔਰ ਟੈਂਥ ਔਰ ਪਲੱਸ ਵਨ ਟੂ ਜਿਹੜੇ ਹੈਗੇ ਨੇ, ਉਹ ਸਾਇੰਸ ਵਾਲੇ ਬੱਚੇ, ਉਹਨਾਂ ਦਾ ਰਹੇਗਾ physics, chemistry, bio for medical students, physics, chemistry, mathematics for non medical, and similarly ਜਿਹੜੇ ਕਾਮਰਸ ਵਾਲੇ ਸਟੂਡੈਂਟਸ ਆ, ਉਹਨਾਂ ਲਈ ਰਹੇਗਾ ਜੀ accountancy, business studies and economics।
okay.
ਇਹ ਉਹਨਾਂ ਦੇ ਸਬਜੈਕਟ ਰਹਿਣਗੇ ਔਰ ਜੋ ਉਹਨਾਂ ਦਾ ਲੈਵਲ ਹੈ, ਜੋ ਉਹਨਾਂ ਦਾ ਸਿਲੇਬਸ ਹੈ ਕਲਾਸ ਵਾਈਜ਼, ਉਹਦੇ ਵਿੱਚੋਂ ਪੇਪਰ ਪਾਇਆ ਜਾਏਗਾ। ਅ, ਇਹ ਇਹ ਜਿਹੜਾ ਪੇਪਰ ਹੈ ਨਾ, you can compare it with ਜਿਹੜੇ ਆਪਣੇ ਇੰਡੀਆ ਦੇ ਹਾਈ ਲੈਵਲ ਦੇ ਐਗਜ਼ਾਮਸ ਹੈ, ਜਿਵੇਂ ਨੀਟ ਹੈ ਜਾਂ ਆਈ I T ਹੈ ਜਾਂ ਐਨ ਡੀ ਏ ਦਾ ਐਗਜ਼ਾਮ ਹੈ ਜਾਂ ਕਲੈਟ ਦਾ ਐਗਜ਼ਾਮ ਹੈ, ਜਿਹੜੇ ਵੀ ਹਾ- ਮਤਲਬ ਹਾਈ ਪ੍ਰੋਫਾਈਲ ਐਗਜ਼ਾਮਸ ਹੈਗੇ ਨੇ, ਉਹ ਉਸੇ ਬਿਲਕੁਲ ਪੈਟਰਨ 'ਤੇ ਕੰਡਕਟ ਕੀਤਾ ਜਾਏਗਾ। ਐਮ ਸੀ ਕਿਊ ਟਾਈਪ ਇਹਦਾ ਪੈਟਰਨ ਹੋਏਗਾ ਐਂਡ ਉਹ ਐਮ ਆਰ ਸ਼ੀਟ 'ਤੇ ਜਸਟ ਤੁਸੀਂ ਜਿਵੇਂ ਹੁੰਦਾ ਨਾ you know and ਬੱਚੇ ਵੀ ਜਾਣਦੇ ਨੇ, ਅੱਜ ਕੱਲ੍ਹ ਦੇ ਪੇਰੈਂਟਸ ਵੀ ਜਾਣਦੇ ਨੇ, ਬਿਲਕੁਲ ਉਸੇ ਪੈਟਰਨ ਦੇ ਉੱਪਰ ਇਨਸ਼ਾਅੱਲਾ ਇਹਨੂੰ ਬਣਾਇਆ ਜਾਵੇਗਾ।
ਅੱਛਾ ਸਰਮਦ ਸਾਹਿਬ, ਅ, ਇੱਕ ਆਪਾਂ ਗੱਲ ਕਰਦੇ ਹਾਂ ਕਿ ਬੱਚਾ ਅ, ਜੋ ਹੈ ਅੱਠ ਕਲਾਸ ਦਾ ਬੱਚਾ, ਨਾਈਨਥ ਦਾ ਜਾਂ ਟੈਂਥ ਦਾ, ਪਲੱਸ ਵਨ ਦਾ, ਉਹ ਮਤਲਬ ਪਾਰਟੀਸਪੇਟ ਕਰੇਗਾ। ਕੀ ਮਤਲਬ ਇਸ ਟੈਸਟ ਦਾ ਬੇਸਿਕ ਮੋਟਿਵ ਕੀ ਹੈ? ਕੀ ਤੁਸੀਂ ਮਤਲਬ ਬੱਚਿਆਂ ਨੂੰ ਇੱਕ ਕੰਪੀਟੀਸ਼ਨ ਦੀ ਮਤਲਬ ਜਿਹੜਾ ਇੱਕ ਭਾਵਨਾ ਹੈ ਵੀ ਉਹ ਉਹਨਾਂ ਦੇ ਵਿੱਚ ਆ ਜਾਵੇ ਜਾਂ ਕੁਝ ਹੋਰ ਤੁਹਾਡਾ ਮੋਟਿਵ ਹੈ?
ਕਿਉਂਕਿ ਇਹਦੇ ਪਿੱਛੇ ਅ, ਪਹਿਲਾ ਜਿਹੜਾ ਮੋਟਿਵ ਉਹ ਤਾਂ ਇਹੀ ਹੈ ਜੀ ਕਿ ਕੰਪੀਟੀਸ਼ਨ ਦੇ ਲਈ ਬੱਚੇ ਦੇ ਅੰਦਰ ਕੌਨਫੀਡੈਂਸ ਪੈਦਾ ਹੋ ਜਾਵੇ।
ਕੌਨਫੀਡੈਂਸ ਪੈਦਾ।
ਇਹ ਸਭ ਤੋਂ ਮੇਨ ਪੁਆਇੰਟ ਹੈ ਕਿ ਜਦ ਤੱਕ ਸਾਡੇ ਅੰਦਰ ਕੌਨਫੀਡੈਂਸ ਨਹੀਂ ਹੋਏਗਾ ਨਾ, ਅਸੀਂ ਅੱਗੇ ਨਹੀਂ ਵਧ ਪਾਵਾਂਗੇ। ਉਹਦੇ ਨਾਲ ਅ, ਬੱਚੇ ਦਾ ਹੁਣ ਜਿਵੇਂ ਇਹ ਡਿਸਟ੍ਰਿਕਟ ਲੈਵਲ 'ਤੇ ਕੰਪੀਟੀਸ਼ਨ ਹੋ ਰਿਹਾ, ਤਾਂ ਬੱਚਾ ਆਪਣੇ ਆਪ ਨੂੰ ਚੈੱਕ ਕਰ ਪਾਏਗਾ ਕਿ ਮੈਂ ਆਪਣੇ ਡਿਸਟ੍ਰਿਕਟ ਦੇ ਅੰਦਰ, ਆਪਣੇ malerkotla ਦੇ ਅੰਦਰ ਮੈਂ ਕਿੱਥੇ ਸਟੈਂਡ ਕਰਦਾ, ਆਪਣੇ ਅ, ਜਿਹੜੀ ਮੇਰੀ ਸਟੇਜ ਹੈ, ਏਟਥ ਕਲਾਸ ਦੀ ਸਟੇਜ ਹੈ ਜਾਂ ਪਲੱਸ ਵਨ ਹੈ, ਪਲੱਸ ਟੂ ਹੈ, ਉਹ ਬੱਚੇ ਦੇ ਅੰਦਰ ਇਹ ਹੋਏਗਾ। ਅਤੇ ਦੂਜੀ ਗੱਲ ਹੈ ਕਿ ਬੱਚੇ ਨੂੰ ਇਹਨਾਂ ਚੀਜ਼ਾਂ ਨਾਲ, ਜਦ ਸਾਡੇ ਇਹਨਾਂ ਚੀਜ਼ਾਂ ਦੇ ਅੰਦਰ ਇਹੋ ਜਿਹੀਆਂ ਚੀਜ਼ਾਂ ਜਿਹੜੇ ਲੋਕ ਕੰਡਕਟ ਕਰਦੇ ਨੇ ਸਾਡੇ ਵਾਂਗੂ ਹੋਰ ਬਹੁਤ, ਅਤੇ ਉਹਦੇ ਨਾਲ ਬੱਚਾ ਇਨਕਰੇਜ ਉਹਨੂੰ ਐਨਕਰੇਜਮੈਂਟ ਮਿਲਦੀ ਹੈ, ਜਿਹੜੀ ਕਿ ਬਹੁਤ ਹੀ ਜ਼ਰੂਰੀ ਚੀਜ਼ ਹੈ।
ਓਕੇ।
ਇਹਨਾਂ ਚੀਜ਼ਾਂ ਤੋਂ ਬਿਨਾਂ ਅਸੀਂ ਅ, ਅੱਜ ਦੇ ਟਾਈਮ 'ਚ ਅੱਗੇ ਨਹੀਂ ਵੱਧ ਸਕਦੇ। ਮਤਲਬ ਖਾਲੀ ਸਕੂਲ ਵਾਲੀ ਐਜੂਕੇਸ਼ਨ ਹੈ ਜਿਹੜੀ ਨਾ ਸਿੰਪਲ ਵੀ ਆਪਾਂ ਕਲਾਸ ਵਾਈਜ਼ ਐਗਜ਼ਾਮ ਦੇ ਲਈ ਪਾਸ ਹੋ ਗਏ, ਇਹਨਾਂ ਚੀਜ਼ਾਂ ਦਾ ਮੇਰੇ ਖਿਆਲ 'ਚ ਬੱਚੇ ਨੂੰ ਐਕਸਪੋਜ਼ਰ ਮਿਲਣਾ ਬੜੇ ਲੋਅਰ ਲੈਵਲ ਤੋਂ, specially from the eighth class, ਇਹ ਅੱਜ ਦੇ ਟਾਈਮ 'ਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈਗਾ।
ਅੱਛਾ ਅ, ਸਰਮਦ ਸਾਹਿਬ, ਕੋਈ ਰਿਵਾਰਡ ਵੀ ਰੱਖਿਆ ਤੁਸੀਂ? ਮਤਲਬ ਜੋ ਮਤਲਬ ਆਪਾਂ ਗੱਲ ਕਰੀਏ ਡਿਸਟਿੰਕਸ਼ਨ ਹੋਊਗੀ ਸਟੂਡੈਂਟਸ ਦੀ, ਅੱਛੇ ਮਾਰਕਸ ਲੈ ਕੇ ਆਉਣਗੇ, ਉਹਨਾਂ ਦੇ ਵਾਸਤੇ ਕੀ ਰੱਖਿਆ ਤੁਸੀਂ?
ਜੀ ਬਿਲਕੁਲ। ਅ, ਦੇਖੋ, ਜਦ ਕੋਈ ਕੰਪੀਟੀਸ਼ਨ ਹੁੰਦਾ ਹੈ ਤਾਂ ਉਹਦਾ ਬੱਚਿਆਂ ਨੂੰ, ਬੱਚੇ ਨੇ, ਵੱਡੇ ਨੇ, ਉਹਨੂੰ ਉਹਦਾ ਰਿਵਾਰਡ ਤਾਂ ਮਿਲਣਾ ਚਾਹੀਦਾ ਔਰ ਮਿਲਦਾ ਵੀ ਹੈ। ਅਤੇ ਬਿਲਕੁਲ ਇੱਥੇ ਵੀ ਅਸੀਂ ਮਾਮੂਨ ਸਾਹਿਬ ਰੱਖਿਆ, ਅ, ਹਰ ਕਲਾਸ ਦੇ ਵਿੱਚੋਂ, ਹਰ ਪੇਪਰ ਦੇ ਵਿੱਚੋਂ ਅਸੀਂ ਪਹਿਲੇ ਤਿੰਨ ਸਟੂਡੈਂਟ ਲੈ ਲਾਂਗੇ, ਫਸਟ ਥ੍ਰੀ ਸਟੂਡੈਂਟਸ ਹੈ ਜਿਹੜੇ, ਅ, ਉਹ ਲੈ ਕੇ ਇਨਸ਼ਾਅੱਲਾ ਇੱਕ ਫੰਕਸ਼ਨ ਕੀਤਾ ਜਾਏਗਾ malerkotla ਲੈਵਲ 'ਤੇ।
ਜੀ।
ਉਹ ਵੱਡੇ ਫੰਕਸ਼ਨ ਦੇ ਵਿੱਚ ਉਹਨਾਂ ਬੱਚਿਆਂ ਨੂੰ ਓਨਰ ਕੀਤਾ ਜਾਏਗਾ।
ਓਕੇ।
ਅ, ਇਹ ਪਹਿਲੀ ਗੱਲ ਤਾਂ ਇਹ ਹੈ, ਹਰ ਕਲਾਸ ਦੇ ਵਿੱਚੋਂ, ਏਟਥ ਦੇ ਵਿੱਚੋਂ, ਨਾਈਨਥ ਦੇ ਵਿੱਚੋਂ, ਟੈਂਥ ਦੇ ਵਿੱਚੋਂ, ਪਲੱਸ ਵਨ, ਪਲੱਸ ਟੂ, ਹਰ ਕਲਾਸ ਵਾਈਜ਼ ਤਿੰਨ ਸਟੂਡੈਂਟ ਲੈ ਕੇ ਫਸਟ ਥ੍ਰੀ ਸਟੂਡੈਂਟਸ, ਉਹਨਾਂ ਨੂੰ ਵਿਦ ਸਰਟੀਫਿਕੇਟ, ਵਿਦ ਮੋਮੈਂਟੋ, ਉਹ ਜਿਹੜਾ ਹੈਗਾ ਆਪਣਾ gold medal, silver medal honour ਕਰਾਂਗੇ ਅਸੀਂ ਇਨਸ਼ਾਅੱਲਾ। ਇਹ ਸਾਡਾ ਇਰਾਦਾ ਹੈਗਾ। ਅਤੇ ਦੂਸਰੀ ਜਿਹੜੀ ਸਭ ਤੋਂ ਵੱਡੀ ਚੀਜ਼ ਹੈਗੀ ਹੈ, ਅ, ਜਿਹੜਾ ਸਭ ਤੋਂ ਵੱਡਾ ਰਿਵਾਰਡ ਮੈਂ ਸਮਝਦਾ, ਅ, ਉਹ ਇਹ ਹੈ ਕਿ ਅਸੀਂ ਨਾ ਅ, ਇੱਕ ਪਲਾਨ ਬਣਾਇਆ ਹੈ ਆਪਣੇ ਓਮੇਗਾ ਟਿਊਟੋਰੀਅਲ ਜਿਹੜੀ ਆਪਣੀ ਟੀਮ ਹੈ ਉਹਦੇ ਲੈਵਲ ਤੇ ਵੀ ਜਿਹੜੇ ਬੱਚੇ ਇਸ ਐਗਜ਼ਾਮ ਦੇ ਵਿੱਚੋਂ ਅਬਵ ਨੱਬੇ ਪਰਸੈਂਟ ਮਾਰਕਸ ਲੈਂਦੇ ਨੇ, ਉਹਨਾਂ ਦੇ ਲਈ ਨਾ, ਉਹਨਾਂ ਬੱਚੇ ਮਾਸ਼ਾਅੱਲਾ ਆਉਂਦੇ ਨੇ ਸਾਡੇ ਕੋਲ ਸਾਰੇ malerkotla ਦੇ ਬੱਚੇ।
ਜੀ। ਹੂੰ ਜੀ।
ਅਲਟੀਮੇਟਲੀ malerkotla ਦੇ ਜਿਹੜੇ ਬੱਚੇ ਨੇ ਉਹ ਕੋਚਿੰਗ ਦੇ ਲਈ ਆਉਂਦੇ ਤਾਂ ਓਮੇਗਾ ਦੇ ਵਿੱਚ ਹੀ ਨੇ, ਪਰ ਉਹਨਾਂ ਲਈ ਇਸ ਵਾਰ ਇਹ ਰੱਖਿਆ ਵੀ ਜੋ ਬੱਚਾ ਆ ਰਿਹਾ ਅਬਵ ਨੱਬੇ ਪਰਸੈਂਟ ਉਹ ਗੇਨ ਕਰ ਰਿਹਾ। ਸਪੋਜ਼ ਸਾਰੇ ਗੇਨ ਕਰ ਲੈਂਦੇ ਨੇ, ਮੈਂ ਤਾਂ ਇਹੀ ਦੁਆ ਕਰਾਂਗਾ ਅੱਲਾ ਕਰੇ ਸਾਰੇ ਬੱਚੇ ਅੱਛੇ ਮਾਰਕਸ ਲੈਣ, ਸਾਰੇ ਅਬਵ ਨੱਬੇ ਇਸ ਕੰਪੀਟੀਸ਼ਨ ਦੇ ਵਿੱਚੋਂ ਮਾਰਕਸ ਲੈਣ। ਤੋ ਜਿਹੜੇ ਅਬਵ ਨੱਬੇ ਵਾਲੇ ਸਟੂਡੈਂਟਸ ਹੋਣਗੇ ਨਾ, ਉਹ ਸਾਡੇ ਕੋਲ ਕੋਚਿੰਗ ਲਈ ਆਉਂਦੇ ਨੇ, ਉਹਨਾਂ ਨੂੰ ਫੀਸ ਦੇ ਅੰਦਰ ਜਿਹੜੀ ਉਹਨਾਂ ਦੀ ਕੋਚਿੰਗ ਫੀ ਹੈ ਉਹਦੇ ਅੰਦਰ ਕਾਫੀ ਜ਼ਿਆਦਾ ਅੱਛਾ ਡਿਸਕਾਊਂਟ ਦਿੱਤਾ ਜਾਏਗਾ।
ਜੀ।
ਜੀ, ਤੇ ਉਹਨਾਂ ਨੂੰ ਇੱਥੇ ਆ ਕੇ ਹੁਣ ਜਿਵੇਂ ਤੁਸੀਂ ਵੀ ਜਾਣਦੇ ਹੋ, ਅ, ਸ਼ਹਿਰ ਦੇ ਵਾਸੀ ਵੀ ਜਾਣਦੇ ਨੇ ਕਿ ਅਸੀਂ ਏਟਥ ਲੈਵਲ ਤੋਂ ਹੀ ਨਾ ਬੱਚਿਆਂ ਨੂੰ ਜਿਹੜੀ ਹੈਗੀ ਹੈ ਕੰਪੀਟੀਸ਼ਨ ਦੀ ਤਿਆਰੀ ਸ਼ੁਰੂ ਕਰਾ ਦਿੰਦੇ ਹਾਂ।
ਜੀ।
ਜਿਵੇਂ ਬੱਚਾ ਆਉਂਦਾ ਸਾਡੇ ਕੋਲ ਏਟਥ ਨਾਈਨਥ ਕਲਾਸ ਦੀ ਕੋਚਿੰਗ ਦੇ ਲਈ ਆਉਂਦਾ, ਟੈਂਥ ਲਈ ਆਉਂਦਾ, ਉਹ ਬੱਚੇ ਨੂੰ ਨਾਲ ਨਾਲ ਵੀ in future after plus two ਉਹਨਾਂ ਨੇ ਕਿਸ ਚੀਜ਼ ਨੂੰ ਫੇਸ ਕਰਨਾ, ਕਿੱਦਾਂ ਦੇ ਕੰਪੀਟੀਸ਼ਨ ਨੂੰ ਫੇਸ ਕਰਨਾ, ਕਿੱਦਾਂ ਦਾ ਉਹਨਾਂ ਦਾ ਪੈਟਰਨ ਹੋਏਗਾ, ਉਹ ਤਿਆਰੀ ਆਪਣੇ ਵੱਲੋਂ ਬੈਸਟ ਐਫਰਟਸ ਕਰਦੇ ਆ ਵੀ ਉਹਨਾਂ ਨੂੰ malerkotla level 'ਤੇ ਬੜੇ ਇੱਕ ਨੋਮੀਨਲ ਜਿਹੇ ਚਾਰਜਿਸ ਦੇ ਉੱਪਰ ਉਹਨਾਂ ਨੂੰ ਪ੍ਰੋਵਾਈਡ ਕਰੀਏ, ਤਾਂ ਉਹਨਾਂ ਨੂੰ ਜਿਹੜਾ ਵੱਡਾ ਅ, ਫਾਇਦਾ ਹੋਏਗਾ ਬੱਚਿਆਂ ਨੂੰ, ਉਹ ਫੀ ਦੇ ਅੰਦਰ ਇੱਕ ਅੱਛਾ ਡਿਸਕਾਊਂਟ ਦਿੱਤਾ ਜਾਏਗਾ ਉਹਨਾਂ ਨੂੰ in the form of scholarship.
ਜੀ, ਔਰ ਕਿੰਨੇ ਕੁ ਸਕੂਲ ਜ਼ਿਲ੍ਹੇ ਦੇ ਆਪਾਂ ਅ, ਮੰਨਦੇ ਹਾਂ ਵੀ ਕਿ ਸਾਡੇ ਇਸ ਕੰਪੀਟੀਸ਼ਨ ਦੇ ਵਿੱਚ ਆ ਜਾਣਗੇ ਔਰ ਕਿੰਨੇ ਕੁ ਬੱਚੇ ਪਾਰਟਿਸਿਪੇਟ ਕਰਨਗੇ ਐਕਸਪੈਕਟਡ?
ਦੇਖੋ, ਮੇਰੀ ਐਕਸਪੈਕਟੇਸ਼ਨ ਤਾਂ ਹੈ ਕਿ ਇਨਸ਼ਾਅੱਲਾ ਜਿੱਦਾਂ ਮੈਂ ਸਕੂਲ ਲੈਵਲ 'ਤੇ ਹੁਣ ਵਿਜ਼ਿਟ ਕਰ ਰਿਹਾ ਪਰਸਨਲੀ ਹਰ ਸਕੂਲ ਦੇ ਅੰਦਰ, I think ਇਨਸ਼ਾਅੱਲਾ ਥਾਊਸੈਂਡ ਪਲੱਸ ਹੋ ਜਾਣਗੇ ਸਟੂਡੈਂਟਸ ਹੈ ਜਿਹੜੇ।
ਜੀ।
ਔਰ ਆਪਣੇ ਸ਼ਹਿਰ ਦੇ ਅੰਦਰ malerkotla ਦੇ ਅੰਦਰ ਜਿੰਨੇ ਵੀ ਮੇਨ ਸਕੂਲ ਨੇ, ਠੀਕ ਹੈ, ਸਾਰੇ ਜਾਣਦੇ ਨੇ ਮੇਨ ਸਕੂਲ ਕਿਹੜੇ ਹੈਗੇ ਨੇ, ਅ, ਚਾਹੇ ਉਹ ਸੀ ਬੀ ਐਸ ਈ ਨਾਲ ਐਫੀਲੀਏਟਡ ਤਾਂ ਅਸੀਂ ਸਾਰੇ ਕਵਰ ਕਰ ਰਹੇ ਹਾਂ। ਬਾਕੀ ਪੰਜਾਬ ਬੋਰਡ ਦੇ ਅੰਡਰ ਜਿਹੜੇ ਆਉਂਦੇ ਨੇ, ਉਹ ਜਿਹੜੇ ਸ਼ਹਿਰ ਦੇ ਨਾਮੀ ਸਕੂਲ ਹੈ ਉਹ। ਹਾਂ, ਇਹਦਾ ਇਹ ਹੈ ਵੀ ਜਿਹੜਾ ਇੰਗਲਿਸ਼ ਮੀਡੀਅਮ ਵਾਲੇ ਸਕੂਲ ਨੇ, ਕਿਉਂਕਿ ਟੈਸਟ ਇੰਗਲਿਸ਼ ਮੀਡੀਅਮ ਵਾਲੇ ਬੱਚਿਆਂ ਲਈ ਹੈਗਾ। ਅਗਰ ਕੋਈ ਪੰਜਾਬੀ ਮੀਡੀਅਮ ਵਾਲਾ ਬੱਚਾ ਉਹ ਉਹਦੇ ਅੰਦਰ ਹੈ ਕਿ ਮੈਂ ਪਾਰਟੀਸਪੇਟ ਕਰ ਸਕਦਾ, I can ਮਤਲਬ even solve the question in English medium, ਉਹ ਵੀ ਪਾਰਟੀਸਪੇਟ ਕਰ ਸਕਦਾ। ਤੋ ਮੇਰੀ ਕੋਸ਼ਿਸ਼ ਹੈ ਵੀ malerkotla ਸ਼ਹਿਰ ਤੇ ਇਹਦੇ ਨਾਲ ਲੱਗਦਾ ਦਸ ਬਾਰਾਂ ਕਿਲੋ ਪੰਦਰਾਂ ਕਿਲੋਮੀਟਰ ਤੱਕ ਦਾ ਏਰੀਆ ਸਾਰੇ ਸਕੂਲਸ ਨੂੰ ਕਵਰ ਕੀਤਾ ਜਾਵੇ।
ਜੀ, ਔਰ ਇਨ ਦਾ ਐਂਡ ਸਰ, ਕੰਕਲੂਡ ਕਰਨ ਤੋਂ ਪਹਿਲਾਂ ਇੱਕ ਅਪੀਲ ਲਵਾਂਗਾ ਬੱਚਿਆਂ ਵਾਸਤੇ ਔਰ ਪੇਰੈਂਟਸ ਵਾਸਤੇ, ਕੀ ਅਪੀਲ ਹੈ ਇਸ ਟੈਸਟ ਨੂੰ ਲੈ ਕੇ?
ਦੇਖੋ ਸਰ, ਮੈਂ ਸਾਰੇ ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗਾ, ਪੇਰੈਂਟਸ ਜਿਹੜੇ ਵੀ ਇਸ ਟਾਈਮ ਮੈਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਕਿ ਪਲੀਜ਼ ਆਪਣੇ ਬੱਚਿਆਂ ਨੂੰ ਔਰ ਬੱਚਿਆਂ ਨੂੰ ਕਹਾਂਗੇ ਜਾਂ ਬੇਟਾ ਤੁਸੀਂ ਆਪਣੇ ਲੈਵਲ 'ਤੇ ਪਾਰਟੀਸਪੇਟ ਕਰੋ, ਕਿਉਂਕਿ ਪਾਰਟੀਸਪੇਸ਼ਨ ਮੇਨ ਚੀਜ਼ ਹੈ। ਜਿੱਤਣਾ ਜਾਂ ਉਹਦੇ ਵਿੱਚ ਆਪਾਂ ਨੂੰ ਸਕਸੈਸ ਨਾ ਮਿਲਣੀ, ਇਹ ਸਭ ਬਾਅਦ ਦੀਆਂ ਗੱਲਾਂ ਨੇ, ਉਹ ਜੋ ਅੱਲਾ ਨੇ ਆਪਣੀ ਕਿਸਮਤ 'ਚ ਲਿਖਿਆ। ਆਪਣਾ ਕੰਮ ਹੈ ਕੋਸ਼ਿਸ਼ ਕਰਨਾ। ਤੋ ਮੈਂ ਪੇਰੈਂਟਸ ਨੂੰ ਵੀ ਔਰ ਬੱਚਿਆਂ ਨੂੰ ਵੀ ਇਹੀ ਅਪੀਲ ਕਰੂੰਗਾ ਵੀ ਪਾਰਟੀਸਪੇਟ ਸਾਰੇ ਕਰੋ। ਜਦ ਆਪਾਂ ਇਨੀਸ਼ੀਏਟਿਵ ਲਵਾਂਗੇ ਤਾਂ ਇਨਸ਼ਾਅੱਲਾ ਸਾਨੂੰ ਉਹਦਾ ਕੁਝ ਬੈਨੀਫਿਟ ਮਿਲੇਗਾ। ਅਗਰ ਨਹੀਂ ਸਾਡੀ ਪੋਜੀਸ਼ਨ ਆਉਂਦੀ ਇਨ ਕੇਸ, ਪਰ ਉਹ ਤੋਂ ਸਾਨੂੰ ਕਾਫੀ ਕੁਝ ਪਤਾ ਲੱਗੇਗਾ ਵੀ ਕੰਪੀਟੀਸ਼ਨ ਕਿੱਦਾਂ ਦੇ ਹੁੰਦੇ ਨੇ। ਇਨ ਫਿਊਚਰ ਅਸੀਂ ਉਹਦੇ ਲਈ ਆਪਣੇ ਆਪ ਨੂੰ ਤਿਆਰ ਕਰਾਂਗੇ।
ਜੀ ਸਰ, ਮਤਲਬ ਐਂਡ ਦੇ ਵਿੱਚ ਇੱਕ ਕੁਐਸਚਨ ਰਹਿ ਗਿਆ ਸੀਗਾ, ਕੋਈ ਕਿਸੇ ਕਿਸਮ ਦੀ ਫੀਸ ਇਸ ਟੈਸਟ ਦੀ ਪਾਰਟਿਸਿਪੇਸ਼ਨ ਵਾਸਤੇ ਕੋਈ ਫੀਸ ਵੀ ਹੈ?
ਜੀ ਹਾਂ, ਇੱਕ ਬੜੀ ਛੋਟੀ ਜਿਹੀ ਫੀਸ ਰੱਖੀ ਹੈ ਮਾਮੂਨ ਸਾਹਿਬ। ਪਹਿਲਾਂ ਤਾਂ ਮੇਰਾ ਇਰਾਦਾ ਥਾ ਕਿ ਫੀਸ ਨਾ ਰੱਖੀ ਜਾਵੇ, ਬਟ ਫੀਸ ਰੱਖੀ ਹੈ ਇੱਕ ਛੋਟੀ ਜਿਹੀ ਫੀਸ, ਇੱਕ ਸੌ ਰੁਪੀਸ, ਸੌ ਰੁਪਇਆ।
ਜੀ ਜੀ ਓਕੇ।
ਉਹ ਫੀਸ ਰੱਖਣ ਦਾ ਸਰ ਛੋਟਾ ਜਿਹਾ ਇੱਕ ਕਾਰਨ ਹੈ, ਮੇਰੀ ਆਪਣੀ ਸੋਚ ਹੈ। ਦੇਖੋ, ਮੈਂ ਵੀ ਇੰਨੇ ਸਾਲ ਤੋਂ ਐਜੂਕੇਸ਼ਨ ਦੇ ਫੀਲਡ ਦੇ ਵਿੱਚ ਆ ਨਾ, ਜਦ ਤੱਕ ਆਪਣਾ ਕਿਸੇ ਚੀਜ਼ ਦੇ ਉੱਪਰ ਖਰਚ ਨਹੀਂ ਹੁੰਦਾ, ਆਪਣਾ ਟਾਈਮ ਨਹੀਂ ਲੱਗਦਾ, ਆਪਣੀ ਮਿਹਨਤ ਨਹੀਂ ਹੁੰਦੀ, ਆਪਣੇ ਐਫਰਟਸ ਨਹੀਂ ਲੱਗਦੇ, ਆਪਾਂ ਨੂੰ ਉਹਦੀ ਵੈਲਿਊ ਸ਼ਾਇਦ ਮਹਿਸੂਸ ਨਹੀਂ ਹੁੰਦੀ।
ਨਹੀਂ ਹੁੰਦੀ, ਬਿਲਕੁਲ।
ਉਹ ਬੱਚਾ ਸੌ ਰੁਪਇਆ ਕੋਈ ਅੱਜ ਦੇ ਟਾਈਮ 'ਚ ਕੋਈ ਵੱਡੀ ਫੀਸ ਨਹੀਂ।
ਨੋਮੀਨਲ ਜੀ ਚੀਜ਼ ਹੈ।
ਹਾਂਜੀ, ਉਹ ਜਸਟ ਇੱਕ ਬੱਚੇ ਨੂੰ ਫੀਲ ਕਰਵਾਉਣ ਦੇ ਲਈ ਵੀ ਹਾਂ, ਮੈਂ ਕੁਝ ਫੀਸ ਪੇ ਕੀਤੀ ਹੈ, ਤਾਂ ਜਸਟ ਇੱਕ ਛੋਟੀ ਜਿਹੀ ਫੀਸ ਰੱਖੀ ਹੈ, ਸੌ ਰੁਪਇਆ as a registration fees.
Okay Sarmad ਸਾਹਿਬ, ਸਮਾਂ ਦਿੱਤਾ ਔਰ ਸਾਨੂੰ ਆਪਣੇ ਇਸ ਟੈਸਟ ਦੇ ਬਾਰੇ ਜਾਣਕਾਰੀ ਦਿੱਤੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਲੱਗ-ਅਲੱਗ ਟੌਪਿਕਸ ਦੇ ਉੱਪਰ ਤੁਹਾਡੇ ਨਾਲ ਗੱਲ ਕਰਦੇ ਰਹਾਂਗੇ।
ਜੀ, most welcome, thank you, thank you very much.
Thank you sir. ਆਪਾਂ ਅ, ਗੱਲ ਕਰ ਰਹੇ ਸੀ ਅ, ਸਰਮਦ ਸ਼ਰੀਫ ਸਾਹਿਬ ਦੇ ਨਾਲ, ਓਮੇਗਾ ਟਿਊਟੋਰੀਅਲ ਜੋ ਚਲਾਉਂਦੇ ਆ ਦੋ ਸਨ ਦੋ ਹਜ਼ਾਰ ਤੋਂ, ਮਤਲਬ ਇਹ ਇੰਸਟੀਚਿਊਟ ਜੋ ਸਰਵ ਕਰ ਰਿਹਾ ਹੈ ਸ਼ਹਿਰ ਦੇ ਵਿੱਚ। ਆਪਾਂ ਗੱਲ ਕਰ ਰਹੇ ਸੀ ਓ ਸੈਟ ਜੋ ਟੈਸਟ ਇਹ ਆਰਗੇਨਾਈਜ਼ ਕਰ ਰਹੇ ਹਨ। ਇਹ ਪੈਂਫਲੇਟ ਹੈ ਔਰ ਸਕੂਲਾਂ ਦੇ ਵਿੱਚ ਜਾ ਕੇ ਵੀ ਇਹ ਇੰਟਰੋਡਿਊਸ ਕਰਵਾ ਰਹੇ ਹਨ। ਔਰ ਇੱਕ ਗੱਲ ਇੱਥੇ ਮੈਂ ਵੀ ਆਪਣੇ ਪਲੇਟਫਾਰਮ ਤੋਂ ਇੱਕ ਬੇਨਤੀ ਕਰਦਾ ਚੱਲਾਂ ਪੇਰੈਂਟਸ ਨੂੰ ਔਰ ਬੱਚਿਆਂ ਨੂੰ। ਦੇਖੋ, ਅ, ਇੱਕ ਸੈਂਸ ਆਫ ਕੰਪੀਟੀਸ਼ਨ ਹੁੰਦੀ ਹੈ, ਇੱਕ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਕੰਪੀਟੀਸ਼ਨ ਕੀ ਹੁੰਦਾ ਹੈ। ਘੱਟ ਤੋਂ ਘੱਟ ਬੈਠਣ ਦਾ ਤਾਂ ਪਤਾ ਲੱਗੂ। ਸੌ ਰੁਪਇਆ ਕੋਈ ਬੜੀ ਗੱਲ ਨਹੀਂ ਹੈ, ਇੱਕ ਬਹੁਤ ਨੋਮੀਨਲ ਫੀਸ ਹੈ, ਔਰ ਫੀਸ ਵੀ ਇਹਨਾਂ ਨੇ ਦੱਸਿਆ ਵੀ ਕਿਸ ਕਾਰਨ ਕਰਕੇ ਰੱਖੀ ਗਈ ਹੈ। ਔਰ ਇੱਕ ਅਪੀਲ ਸਾਡੀ ਵੀ ਹੈ ਕਿ ਇਸ ਟੈਸਟ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਐਨਰੋਲ ਹੋਵੋ ਔਰ ਇਸ ਟੈਸਟ ਨੂੰ ਦਵੋ। ਘੱਟ ਤੋਂ ਘੱਟ ਤੁਹਾਨੂੰ ਆਪਣੀ ਕੈਪੇਬਿਲਿਟੀ ਦਾ ਪਤਾ ਲੱਗੂ। ਜੇ ਅਸੀਂ ਡਿਸਟਿੰਕਸ਼ਨ ਨਹੀਂ ਲੈ ਸਕਾਂਗੇ, ਘੱਟੋ ਘੱਟ ਨੱਬੇ ਪਰਸੈਂਟ ਨਹੀਂ ਲੈ ਸਕਦੇ, ਪੰਜਾਹ ਪਰਸੈਂਟ, ਚਾਲੀ ਪਰਸੈਂਟ, ਤੀਹ ਪਰਸੈਂਟ ਘੱਟੋ ਘੱਟ ਤੁਸੀਂ ਆਪਣੇ ਆਪ ਨੂੰ ਰੇਟ ਕਰ ਪਾਵੋਗੇ ਕਿ ਤੁਸੀਂ ਕਿੱਥੇ ਸਟੈਂਡ ਕਰਦੇ ਹੋ। ਉਸ ਹਿਸਾਬ ਸਿਰ ਅਗਲੇ ਕੰਪੀਟੀਸ਼ਨਸ ਵਾਸਤੇ ਤੁਸੀਂ ਤਿਆਰੀ ਕਰ ਸਕਦੇ ਹੋ। ਇਹਨਾਂ ਸ਼ਬਦਾਂ ਨਾਲ ਵਿਦਾ ਲਵਾਂਗਾ ਔਰ ਐਸੀਆਂ ਵੀਡੀਓਜ਼ ਨੂੰ ਦੇਖਣ ਵਾਸਤੇ ਸਾਡੇ ਚੈਨਲ ਨੂੰ ਔਰ ਫੇਸਬੁੱਕ ਪੇਜ ਨੂੰ ਸਬਸਕ੍ਰਾਈਬ ਕਰਦੇ ਰਹੋ। Thank you, thank you very much.